ਸਿੰਘ ਹੈ ਜੀ, ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ, ਅਟਾਰੀ ਬਾਰਡਰ ਦੇ ਕੋਲ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਨਸ਼ਾ ਤਸਕਰ ਦੇ ਕਰੀਬ ਬਾਰਾਂ ਮਾਮਲੇ?
ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਜੀ।
ਪਿੰਡ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਨਹੀਂ, ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ, ਜੋ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ, ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਕਰਕੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਅਹ, ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ, ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ।
ਤਾਂ ਲੱਗਦਾ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਉਹ ਜੇਕਰ ਸਹਿਮਤੀ ਕੀਤੀ ਜਾਵੇ ਕਿ ਪਿੰਡ ਵਾਲੇ ਜਾਂ ਪ੍ਰਸ਼ਾਸਨ ਦੀ, ਖਤਮ ਹੋ ਸਕਦਾ ਜੀ ਮਾਮਲੇ, ਪੁਲਿਸ ਤੋਂ ਬਚ ਸਕਦੇ ਨੇ ਜਿਹੜੇ?
ਨਹੀਂ, ਬਿਲਕੁਲ ਖਤਮ ਹੋ ਸਕਦਾ ਜੀ। ਇਹਦਾ ਇੱਕ ਮੈਸੇਜ ਉਹਨਾਂ ਤ- ਤਸਕ- ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਕਰਦੇ ਕਰ, ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ, ਹੋਰ ਕ- ਮਤਲਬ ਇਹਦੇ ਵਿੱਚ ਕਿਸੇ ਨੂੰ ਮਤਲਬ ਜਿਹੜਾ ਮੈਸੇਜ ਜਿਹੜਾ ਚੰਗਾ ਮੈਸੇਜ ਜਾਊਗਾ, ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਤੋਂ ਬਾਜ਼ ਆਉਣਗੇ।
ਜੀਤ ਸਿੰਘ ਬੀਡੀਪੀਓ ਅਟਾਰੀ। ਜੋ ਕਾਰਵਾਈ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਜਿੰਨੇ ਵੀ ਸਮਗਲਰ ਨੇ, ਜੋ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਸੰਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤ ਵੱਲੋਂ ਆਪਣੇ ਮਤੇ ਰਾਹੀਂ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਮਦਦ ਚਾਹੀਦੀ ਆ।
ਆ ਕੀ ਕਾਰਵਾਈ ਜਿਹੜੀ ਅੱਜ ਕੀਤੀ?
ਇਸ ਸੰਬੰਧੀ ਪਹਿਲਾਂ ਨਿਸ਼ਾਨਦੇਹੀ ਕਰਵਾਈ ਗਈ ਰੈਵਨਿਊ ਡਿਪਾਰਟਮੈਂਟ ਤੋਂ, ਜਿਸ ਵਿੱਚ ਉਹਨਾਂ ਪੰਜ ਮਰਲੇ ਜਗ੍ਹਾ ਜਿਹੜੀ ਆ ਨਜਾਇਜ਼ ਕਬਜ਼ੇ ਦੀ ਨਹੀਂ ਸੀ, ਉਹ ਪੁਲਿਸ ਸਰਪੰਚ ਗ੍ਰਾਮ ਪੰਚਾਇਤ ਦੇ ਮਤੇ ਰਾਹੀਂ ਜੋ ਮਿਲੀ, ਉਹਨਾਂ ਨੂੰ ਪੁਲਿਸ ਮਦਦ ਦਵਾ ਕੇ ਜੋ ਪੰਜ ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ।
ਸਰ, ਕਿਹੜਾ ਪਿੰਡ ਹੈਗਾ ਤੇ ਸਰ ਇਲਾਕਾ ਜੀ?
ਗ- ਇਹ ਗ੍ਰਾਮ ਪੰਚਾਇਤ ਮੁੱਦੇ ਆ ਜੀ, ਅਟਾਰੀ ਬਲਾਕ ਚ ਪੈਂਦਾ।
ਕੀ ਨਾਂ ਹੈ ਜੀ ਜਿਹਦਾ ਘਰ ਢਾਇਆ ਗਿਆ?
ਇਹਦਾ ਨਾਂ ਰਣਜੀਤ ਸਿੰਘ ਹੈ ਜੀ।
ਤੇ ਕਿੰਨੇ ਕੁ ਮੁਕੱਦਮੇ ਦਰਜ ਸੀ?
ਇਹਦੇ ਬਾਰੇ ਪੁਲਿਸ ਵਾਲਿਆਂ ਨੂੰ ਪਤਾ ਜੀ ਉਹ।
ਠੀਕ ਹੈ ਜੀ।
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਹ, ਕਾਰਵਾਈਆਂ ਇੱਦਾਂ ਦੀਆਂ ਹੋਣਗੀਆਂ ਜੀ?
ਇਸ ਇਹਦੇ ਸੰਬੰਧੀ ਜਿਹੜੀ ਆ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਛੱਡਣ ਬਾਰੇ ਜਾਂ ਜਿਹੜੇ ਜਵਾ ਅਗਲੀ ਪੀੜ੍ਹੀ ਆ ਉਹਨਾਂ ਵਾਸਤੇ ਪਿੰਡ ਵਿੱਚ ਵਾਲੀਬਾਲ ਦੀ ਗਰਾਊਂਡ ਤਿਆਰ ਕੀਤੀ ਆ, ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਆ, ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਆ, ਜੋ ਕਿ ਬੱਚੇ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਕਿੰਨੇ ਮਾਮਲੇ ਹੈਗੇ ਇਸ ਲੜਕੇ ਦੇ ਉੱਪਰ ਤੇ ਕੀ ਇਸ ਦਾ ਨਾਮ ਹੈਗਾ ਜੀ, ਕਿਹੜਾ ਪਿੰਡ ਹੈ?
ਜੀ, ਇਹ ਪਿੰਡ ਹੈ ਮੋਦੇ ਜੀ, ਮੋਦੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ, ਘਰਿੰਡਾ ਥਾਣੇ 'ਚ। ਬੰਦੇ ਦਾ ਨਾਮ ਹੈ ਰਣਜੀਤ ਸਿੰਘ। ਰਣਜੀਤ ਸਿੰਘ ਦੇ ਉੱਤੇ ਬਾਰਾਂ ਪਰਚੇ ਹੈ। ਹੁਣ ਬੰ- ਰਣ- ਰਣਜੀਤ ਸਿੰਘ ਜੇਲ੍ਹ 'ਚ ਹੈ।
ਹੂੰ।
ਅਹ ਇਹਦਾ ਇੱਕ ਔਰ ਪ੍ਰਾਪਰਟੀ ਹੈ ਜਿ- ਜਿਹਦੇ ਤੇ ਅਠਾਹਠ ਐਫ ਦੀ ਕਾਰਵਾਈ ਕਰ ਰਹੇ ਹਾਂ, ਉਹਦਾ ਅਸੀਂ ਭੇਜੇ ਹਾਂ ਦਿੱਲੀ ਨੂੰ।
ਤੇ ਸਰ, ਇਸ ਬਾਰਾਂ ਮਾਮਲੇ ਦਾ ਤਹਿਤ ਜੇਲ੍ਹ ਦੇ ਅੰਦਰ ਜਾਂ ਬਾਹਰ ਹੈ?
ਜੇਲ੍ਹ ਦੇ ਅੰਦਰ ਹੈ ਜੀ, ਜੇਲ੍ਹ ਦੇ ਅੰਦਰ ਹੈ। ਇਹਦਾ ਇੱਕ ਕਨਵਿਕਸ਼ਨ ਵੀ ਹੋਇਆ ਹੈ। ਕਨਵਿਕਸ਼ਨ ਹੋਣ ਤੋਂ ਬਾਅਦ ਉਹ ਜੇਲ੍ਹ ਦੇ ਅੰਦਰ ਹੈ, ਹੁਣ ਉਹ ਰਹੇਗਾ ਜੇਲ੍ਹ ਦੇ ਅੰਦਰ।
ਤੇ ਪਿੰਡ ਵਾਲਿਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਹਾਂਜੀ, ਸਰਪੰਚ ਨੇ ਕੀਤਾ ਹੈ ਜੀ। ਸਰਪੰਚ ਸਾਹਿਬ ਜੋ ਕਾਫੀ ਦਲੇਰ ਆਦਮੀ ਹੈ, ਵੈਰੀ ਪ੍ਰੋਐਕਟਿਵ ਆਦਮੀ ਹੈ, ਉਹਨਾਂ ਨੇ ਕੰਪਲੇਨ ਕੀਤੀ ਹੈ ਬੀਡੀਓਪੀ ਸਾਹਿਬ ਨੂੰ।
ਹੂੰ।
ਬੀਡੀਓਪੀ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਮਦਦ ਮੰਗੀ ਹੈ। ਅਸੀਂ ਮਦਦ ਵਾਸਤੇ ਆਏ ਹਾਂ ਸਿਕਿਉਰਿਟੀ ਵਾਸਤੇ।
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲਿਆ ਪ੍ਰਸ਼ਾਸਨ ਨੂੰ?
ਜੀ।
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਸੀ?
बढ़िया जी, बढ़िया, बहुत बढ़िया ਸਹਿਯੋਗ ਦੇ ਰਹੇ हैं। मतलब ये जो कंप्लेन आए हैं ਸਾਡੇ ਕੋਲ, वो भी है ਪਿੰਡ ਵਾਲਿਆਂ ਦੇ। मतलब ਨਸ਼ਾ ਤਸਕਰ ਤੇ ਨਸ਼ਾ ਦਾ ਜੋ ਬੈਕਬੋਨ ਹੈ, ਉਹ ਤਾਂ ਹੀ ਟੁੱਟ ਟੁੱਟ ਸਕਦਾ ਹੈ ਜੇਕਰ अपने बंदे सामने आ जाए, ਪਿੰਡ वाले सामने आ जाए, वो कहें कि जी ये बंदा कर रहा है, ये बंदा गलत कर रहा है। जब तक वो डरते हैं या वो सामने नहीं आते, फिर ये नशा वाला इशू खत्म ही नहीं होगा। ਇਸ ਕਰਕੇ ਇੱਕ ਔਰ ਪੋਰਟਲ ਵੀ ਬਣਾਏ ਹੈ ਜੀ, ਇੱਕ ਪੋਰਟਲ ਬਣਾਇਆ ਸੇਫ ਪੰਜਾਬ। ਸੇਫ ਪੰਜਾਬ ਪੋਰਟਲ ਵਾਸਤੇ ਅ, ਉਹਦੇ 'ਚ ਤੁਸੀਂ ਗੁਪਤ ਸੂਚਨਾ ਦੇ ਸਕਦੇ ਹੋ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ, ਇੱਥੇ ਨਸ਼ਾ ਵਿਕ ਰਿਹਾ। ਹੁਣ ਤੱਕ ਸਾਡੇ ਕੋਲ ਲਗਭਗ ਅੱਸੀ ਕੰਪਲੇਂਟਸ ਵੀ ਆਏ ਹੈ। ਉਸ ਤੋਂ ਬਾਅਦ ਅਸੀਂ ਲਗਭਗ ਵੀਹ ਐਫ I R ਵੀ ਕੀਤੇ हैं ਜੀ।
ਜੀ, ਤੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਰਹੱਦੀ ਇਲਾਕਿਆਂ ਨੂੰ?
यही जी, मतलब बॉर्डर एरिया जो अपना है, मैं मानता हूँ कि सरकार भी मानते है कि ये अपना फर्स्ट विलेजेस है, जो अपना बॉर्डर विलेजेस है, they are the first villages जो अ, अपना सरकार का प्रायोरिटी भी है। मैं यही चाहता है कि अपना जो बॉर्डर वाले एरिया के आदमी है, वो आके पुलिस ਨਾਲ सहयोग करें, डेवलपमेंट ਨਾਲ सहयोग करें, सरकार ਨਾਲ सहयोग करे ते सामने आ जाए और डेवलपमेंट एक्टिविटीज, पढ़ाई, एजुकेशन, हेल्थ, वो सब आगे आ जाए और पुलिस ਨਾਲ ही रहे और सरकार ਨਾਲ ही रहे।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.